ਗੁਰਮਤਿ ਕਾਵਿ ਦਾ ਦਾਰਸ਼ਨਿਕ ਪਿਛੋਕੜ ਡਾਕਟਰ ਵਜ਼ੀਰ ਸਿੰਘ ਦਾ ਇਹ ਲੇਖ ਹੈ, ਜਿਹੜਾ ਕਿ ਗੁਰਮਤਿ ਕਾਵਿ ਸਿਧਾਂਤ ਪੁਸਤਕ ਦੇ ਵਿੱਚ ਦਰਜ ਹੈ, ਪਹਿਲਾ ਹੀ ਆਰਟੀਕਲ ਹੈ। ਡਾਕਟਰ ਵਜ਼ੀਰ ਸਿੰਘ ਨੇ ਗੁਰਮਤਿ ਕਾਵਿ ਦਾ ਦਾਰਸ਼ਨਿਕ ਪਿਛੋਕੜ ਵਿਸ਼ੇ ਤੇ ਜੋ ਗੱਲ ਕੀਤੀ ਹੈ, ਉਹਦੇ ਬਾਰੇ ਇਸ ਲੇਖ ਵਿੱਚੋਂ ਕੁਝ ਅੰਸ਼ ਜਿਹੜੇ ਹੈ ਤੁਹਾਡੇ ਨਾਲ ਮੈਂ ਸਾਂਝੇ ਕਰਾਂਗਾ। ਭਾਰਤੀ ਦਰਸ਼ਨ ਭਾਰਤ ਦੀ ਅਨੇਕ ਪੱਖੀ ਦਾਰਸ਼ਨਿਕ ਪਰੰਪਰਾ ਦਾ ਸਮੁੱਚਾ ਹੈ, ਜੋ ਧਰਮ ਦੀ ਭਾਵਨਾ ਨਾਲ ਓਤਪੋਤ ਹੈ ਅਤੇ ਮਨੁੱਖ ਦੇ ਆਤਮਿਕ ਸਮਾਜਿਕ ਕਲਿਆਣ ਦਾ ਪੰਧ ਉਲੀਕਣ ਵਿੱਚ ਕਾਰਜਸ਼ੀਲ ਰਹੀ ਹੈ। ਭਾਰਤੀ ਦਰਸ਼ਨ ਕਿਸੇ ਵਿਚਾਰਧਾਰਾ ਦਾ ਨਾਮ ਨਹੀਂ, ਨਾ ਹੀ ਕੋਈ ਵਿਸ਼ੇਸ਼ ਵਿਧੀ ਜਾਂ ਵਿਧਾਨ ਹੈ। ਇਸ ਦੀ ਸਮੁੱਚਤਾ ਵਿੱਚ ਅਨੇਕ ਵਿਚਾਰ, ਵਿਧੀਆਂ ਅਤੇ ਵਿਧਾਨ ਸ਼ਾਮਲ ਹਨ, ਜੋ ਇਸ ਨੂੰ ਜਟਿਲਤਾ ਦਾ ਰੂਪ ਦਿੰਦੇ ਹਨ ਤੇ ਨਾਲ ਹੀ ਇਕਸੁਰਤਾ ਪ੍ਰਦਾਨ ਕਰਦੇ ਹਨ। ਭਾਰਤੀ ਫਲਸਫੇ ਦੀ ਸਮੁੱਚੀ ਆਦਰਸ਼ਵਾਦੀ ਸੇਧ ਇਸ ਦੇ ਵਿਭਿੰਨ ਮਤਾਂ ਤੇ ਸਿਧਾਂਤਾਂ ਵਿੱਚ ਸਾਂਝ ਪੈਦਾ ਕਰਦੀ ਹੈ। ਵਿਵੇਕ ਦੀ ਵਰਤੋਂ ਵਿੱਚ ਵਿਵੇਕ ਦੀ ਵਰਤੋਂ ਇਸ ਵਿੱਚ ਤਾਰਕਿਕ ਤੇ ਦਾਰਸ਼ਨਿਕ ਪੱਧਰ ਦੀ ਉੱਤਮਤਾ ਲਿਆਉਂਦੀ ਹੈ, ਜਦੋਂ ਕਿ ਅੰਤਰਬੋਧੀ ਅਧਿਆਤਮਿਕ ਸੂਝ ਧਰਮ ਦੇ ਖੇਤਰ ਵਿੱਚ ਇਸ ਦੀ ਡੂੰਘੀ ਸਾਂਝ ਪਵਾਉਂਦੀ ਹੈ। ਭਾਰਤੀ ਫਲਸਫੇ ਨੂੰ ਦਰਸ਼ਨ ਦੀ ਸੰਗਿਆ ਇਸ ਲਈ ਦਿੱਤੀ ਗਈ ਹੈ ਕਿ ਇਸ ਵਿੱਚ ਉੱਚਤਮ ਹਕੀਕਤ ਦਾ ਜਲਵਾ ਜਾਂ ਦੀਦਾਰ ਕਰਾਉਣ ਦਾ ਇੱਕ ਦੀਦਾਰ ਕਰਾਉਣ ਦੀ ਇੱਕ ਸਮਰੱਥਾ ਪ੍ਰਵਾਨਿਤ ਰਹੀ ਹੈ। ਇਸ ਦਾ ਮੁੱਖ ਉਦੇਸ਼ ਹੀ ਯਥਾਰਥ ਦਾ ਸਾਖਿਆਤ ਦਰਸ਼ਨ ਕਰਾਉਣਾ ਹੈ, ਜੋ ਕਿ ਵਿਅਕਤੀ ਦੇ ਆਤਮਿਕ ਕਲਿਆਣ ਦੀ ਸੇਧ ਮੰਨੀ ਗਈ ਹੈ। ਭਾਰਤੀ ਦਰਸ਼ਨ ਪਰੰਪਰਾ ਦੀ ਇੱਕ ਵਿਸ਼ੇਸ਼ਤਾ ਇਹ ਹੈ ਕਿ ਇਤਿਹਾਸਕ ਦ੍ਰਿਸ਼ਟੀ ਤੋਂ ਇਹ ਕੇਵਲ ਸਦੀਆਂ ਪੁਰਾਣੀ ਨਹੀਂ, ਨਿਰੰਤਰ ਚਲੀ ਆ ਰਹੀ ਰਵਾਇਤ ਹੈ, ਜੋ ਅਨੇਕ ਦੌਰਾਂ, ਯੁੱਗ ਪਲਟਿਆਂ ਵਿੱਚੋਂ ਲੰਘਦੀ ਅਟੁੱਟ ਵਿਕਾਸ ਲੜੀ ਵਿੱਚ ਪਰੋਚੀ ਹੋਈ ਹੈ। ਇੱਕ ਹੋਰ ਵਿਸ਼ੇਸ਼ਤਾ ਇਸ ਦੀ ਸੰਯੋਗਮਈ ਰੁਚੀ ਹੈ, ਜਿਸ ਦੇ ਬਲਬੂਤੇ ਇਸ ਨੇ ਆਤਮਵਾਦੀ ਤੇ ਅਨਾਤਮਵਾਦੀ, ਆਸਤਿਕ ਤੇ ਨਾਸਤਿਕ, ਆਦਰਸ਼ਵਾਦੀ ਤੇ ਪਦਾਰਥਵਾਦੀ, ਰਹੱਸਮਈ ਤੇ ਤਾਰਕਿਕ ਸਿਧਾਂਤਾਂ, ਵਿਸ਼ਵਾਸਾਂ ਤੇ ਵਿਧੀਆਂ ਨੂੰ ਆਪਣੀ ਲਪੇਟ ਦੇ ਵਿੱਚ ਲਿਆ। ਭਾਰਤੀ ਦਰਸ਼ਨ ਧਾਰਾ 'ਚ ਅਧਿਕਾਰ ਸੰਪੰਨ ਵਿਅਕਤੀਆਂ ਨੂੰ ਵਿਸ਼ੇਸ਼ ਸਥਾਨ ਪ੍ਰਾਪਤ ਰਿਹਾ ਹੈ। ਰਿਸ਼ੀਆਂ ਦੀ ਮਾਨਤਾ ਭਾਰਤੀ ਜਨਜੀਵਨ ਦੀਆਂ ਮੁੱਖ ਵਿਸ਼ੇਸ਼ਤਾ ਵਿੱਚ ਗਿਣੀ ਜਾ ਸਕਦੀ ਹੈ। ਦਾਰਸ਼ਨਿਕ ਮਤ ਮਤਾਂਤਰਾਂ ਦਾ ਮੂਲ ਸਰੋਤ ਪਹੁੰਚੇ ਹੋਏ ਵਿਅਕਤੀਆਂ ਦੀ ਦ੍ਰਿਸ਼ਟੀ ਨੂੰ ਸਵੀਕਾਰ ਕੀਤਾ ਗਿਆ ਹੈ। ਭਾਰਤੀ ਵਿਸ਼ਵਾਸ ਪ੍ਰਬੰਧ ਅਨੁਸਾਰ ਰਿਸ਼ੀਆਂ ਨੇ ਸੱਚਾਈ ਨੂੰ ਬੁੱਧ ਵਿਵੇਕ ਰਾਹੀਂ ਘੜਿਆ ਨਹੀਂ, ਸਗੋਂ ਆਪਣੀ ਅੰਤਰਬੋਧੀ ਦ੍ਰਿਸ਼ਟੀ ਰਾਹੀਂ ਇਸ ਦਾ ਅੰਤਰੀਵੀ ਅਨੁਭਵ ਕੀਤਾ ਹੈ ਅਤੇ ਭਾਸ਼ਾਈ ਸੰਕੇਤਾਂ ਰਾਹੀਂ ਸੂਤਰਾਂ ਦੇ ਸੂਤਰਾਂ ਤੇ ਮੰਤਰਾਂ ਦੇ ਰੂਪ ਵਿੱਚ ਇਸ ਦਾ ਪ੍ਰਗਟਾਵਾ ਕੀਤਾ ਹੈ।
ਦਾਰਸ਼ਨਿਕ ਚਿੰਤਨ ਦਾ ਕਾਰਜ ਇਹਨਾਂ ਸੰਕੇਤਾਂ ਦੇ ਆਧਾਰ ਉੱਤੇ ਬੌਧਿਕ ਸੰਰਚਨਾ ਕਰਨਾ ਹੈ। ਅੱਗੇ ਗੱਲ ਕਰਦੇ ਹਾਂ ਭਾਰਤੀ ਦਰਸ਼ਨ ਦੇ ਵੈਦਿਕ ਸਰੋਤ, ਕਿ ਕਿਹੜੇ-ਕਿਹੜੇ ਵੈਦਿਕ ਸਰੋਤ ਹੈ ਜਿਨ੍ਹਾਂ ਦੇ ਉੱਪਰ ਗੁਰਮਤਿ ਕਾਵਿ ਸਿਧਾਂਤ ਜਿਹੜਾ ਉਹ ਟਿਕਿਆ ਹੋਇਆ। ਭਾਰਤੀ ਦਰਸ਼ਨ ਦੇ ਵੈਦਿਕ ਸਰੋਤ। ਸਧਾਰਨ ਤੌਰ ਤੇ ਭਾਰਤੀ ਚਿੰਤਨ ਪਰੰਪਰਾ ਦਾ ਮੂਲ ਸਰੋਤ ਵੇਦਾਂ ਨੂੰ ਮੰਨਿਆ ਜਾਂਦਾ ਹੈ ਤੇ ਜੋ ਕਿ ਗਿਣਤੀ ਦੇ ਵਿੱਚ ਚਾਰ ਹਨ। ਨੰਬਰ ਇੱਕ ਰਿਗਵੇਦ, ਨੰਬਰ ਦੋ ਸਾਮਵੇਦ, ਤੀਜਾ ਯਜੁਰਵੇਦ ਅਤੇ ਚੌਥਾ ਅਥਰਵਵੇਦ। ਵੇਦਾਂ ਦੇ ਅੱਗੋਂ ਦੋ ਭਾਗ ਹੈ, ਪਹਿਲਾ ਮੰਤਰ ਤੇ ਦੂਜਾ ਬ੍ਰਾਹਮਣ। ਇਹਨਾਂ ਮੂਲ ਸਰੋਤਾਂ 'ਚ ਅੰਕਿਤ ਰਚਾਵਾਂ, ਗੀਤਾਂ, ਰਹੁ ਰੀਤਾਂ, ਧਰਮ ਕਰਮ ਦੀਆਂ ਵਿਧੀਆਂ, ਯੱਗ ਤੇ ਕੁਰਬਾਨੀ ਦੇ ਵੇਰਵਿਆਂ ਨੇ ਮਗਰੋਂ ਆਉਣ ਵਾਲੇ ਵਿਚਾਰਾਂ, ਸਿਧਾਂਤਾਂ ਤੇ ਦਾਰਸ਼ਨਿਕ ਪ੍ਰਣਾਲੀਆਂ ਉੱਤੇ ਸਿੱਧਾ ਜਾਂ ਅਸਿੱਧਾ ਪ੍ਰਭਾਵ ਪਾਇਆ ਹੈ। ਵੈਦਿਕ ਕਾਲ ਤੋਂ ਪਹਿਲਾਂ ਭਾਰਤੀ ਖਿੱਤੇ ਦੇ ਵਸਨੀਕਾਂ ਦਾ ਧਰਮ ਇੱਕ ਕਿਸ ਨੁਹਾਰ ਦਾ ਸੀ, ਇਸ ਸੰਬੰਧੀ ਇਤਿਹਾਸਕ ਖੋਜ ਨੇ ਜੋ ਤੱਥ ਸਾਹਮਣੇ ਲਿਆਂਦੇ ਹਨ, ਉਹਨਾਂ ਨੂੰ ਦੋ ਉਪਭਾਗਾਂ ਵਿੱਚ ਵੰਡ ਕੇ ਸਮਝਿਆ ਜਾ ਸਕਦਾ ਹੈ। ਨੰਬਰ ਇੱਕ ਸਿੰਧਵਾਦੀ ਦੀ ਸਭਿਅਤਾ ਤੇ ਦੋ ਦੱਖਣੀ ਭਾਰਤ ਦੀ ਦਰਾਵੜੀ ਸਭਿਅਤਾ। ਇਹ ਦੋਵੇਂ ਪ੍ਰਣਾਲੀਆਂ ਵੇਦਾਂ ਤੋਂ ਪੂਰਬਲੇ ਕਾਲ ਨਾਲ ਸੰਬੰਧਿਤ ਹੋਣ ਕਾਰਨ ਅਣਵੈਦਿਕ ਵਿਚਾਰ ਪ੍ਰਸਤੁਤ ਕਰਦੀਆਂ ਹਨ। ਬੇਸ਼ੱਕ ਹਿੰਦੂ ਧਰਮ ਚਿੰਤਨ ਨੇ ਇਹਨਾਂ ਦੇ ਕਈ ਵਿਸ਼ਵਾਸਾਂ, ਵਿਧੀਆਂ ਆਦਿਕ ਨੂੰ ਆਪਣੇ ਵਿਚਾਰਾਂ, ਵਿਚਾਰਧਾਰਾ ਤੇ ਜੀਵਨ ਸ਼ੈਲੀ ਵਿੱਚ ਪਰੋ ਲਿਆ ਹੈ। ਪੂਰਬ ਵੈਦਿਕ ਕਾਲ ਦੀ ਸਿੰਧਵਾਦੀ ਸਭਿਅਤਾ ਵਿੱਚ ਲਿੰਗ ਪੂਜਾ, ਦੇਵੀ ਮਾਤਾ ਦੀ ਉਪਾਸਨਾ ਤੇ ਮੁਰਦਾ ਦੇਹੀ ਨੂੰ ਜਲਾਉਣ ਤੋਂ ਬਿਨਾਂ ਦੱਬਣ ਦੀਆਂ ਰਹੁ ਰੀਤਾਂ ਪ੍ਰਚਲਿਤ ਸਨ। ਸੰਨਿਆਸੀਆਂ ਨੂੰ ਅਜੇ ਵੀ ਅਕਸਰ ਦਬਾ ਦਿੱਤਾ ਜਾਂਦਾ ਸੀ, ਇਸ ਵਿਸ਼ਵਾਸ ਅਧੀਨ ਕਿ ਉਹ ਮੁੜ ਸੁਰਜੀਤ ਹੋ ਸਕਣਗੇ। ਸ਼ਰਧਾ ਸ਼ਰਾਧ ਦੀ ਰਸਮ ਇਸ ਕਾਲ ਵਿੱਚ ਨਹੀਂ ਮਿਲਦੀ। ਮਨੁੱਖ ਆਪਣੀ ਤਕਦੀਰ ਦਾ ਸੁਆਮੀ ਆਪ ਹੈ, ਇਹ ਵਿਚਾਰ ਵੀ ਪੂਰਵ ਵੈਦਿਕ ਹੈ। ਇਸੇ ਤਰ੍ਹਾਂ ਦਰਾਵੜੀ ਸਭਿਅਤਾ ਵਿੱਚ ਦੇਵੀ ਮਾਤਾ ਦਾ ਪ੍ਰਭਾਵ ਬਿਲਾਵਲ ਹੈ ਤੇ ਇਸਤਰੀ ਨੂੰ ਮਹਾਨਤਾ ਦਿੱਤੀ ਗਈ ਹੈ। ਗਊ ਪੂਜਾ, ਜਾਨਵਰਾਂ, ਪਰਿੰਦਿਆਂ, ਦਰਖਤਾਂ, ਜੰਗਲਾਂ, ਕੰਦਰਾਂ ਦੀ ਵਿਸ਼ੇਸ਼ਤਾ ਅਣਵੈਦਿਕ ਅੰਸ਼ ਹਨ, ਜੋ ਪਿਛਲੇਰੇ ਸਮੇਂ ਵਿੱਚ ਵੇਦਾਂ ਦੇ ਅਨੁਯਾਈਆਂ ਨੇ ਅਪਣਾ ਲਏ। ਜਿੱਥੋਂ ਤੱਕ ਵੈਦਿਕ ਵਿਚਾਰਧਾਰਾ ਦਾ ਸੰਬੰਧ ਹੈ, ਇਸ ਨੂੰ ਅਤੀ ਪ੍ਰਾਚੀਨ ਤੇ ਅਲੌਕਿਕ ਦਰਸਾਇਆ ਗਿਆ ਹੈ। ਵੈਦਿਕ ਪਰੰਪਰਾ ਦੇ ਸਮਰਥਕਾਂ ਅਨੁਸਾਰ ਵੇਦ ਬਾਣੀ ਸਦੀਵੀ ਗਿਆਨ ਪ੍ਰਸਤੁਤ ਕਰਦੀ ਹੈ, ਜਿਸ ਨੂੰ ਕਿਸੇ ਸਧਾਰਨ ਮਾਨਵੀ ਪ੍ਰਤਿਭਾ ਦੀ ਉਪਜ ਨਹੀਂ ਕਿਹਾ ਜਾ ਸਕਦਾ। ਰਿਸ਼ੀਆਂ ਮੁਨੀਆਂ ਨੇ ਇਹ ਗਿਆਨ ਮੰਤਰਾਂ ਦੇ ਰੂਪ ਵਿੱਚ ਲੋਕਾਈ ਦੇ ਕਲਿਆਣ ਹਿੱਤ ਉਪਜਾਇਆ ਹੈ। ਵੇਦਾਂ ਦੀ ਰਚਨਾ ਦਾ ਕਾਲ ਪੱਚੀ ਸੌ ਤੋਂ ਲੈ ਕੇ ਛੇ ਸੌ ਪੂਰਬ ਈਸਵੀ ਬੀ ਸੀ ਦੇ ਵਿਚਕਾਰ ਮਿੱਥਿਆ ਜਾਂਦਾ ਹੈ। ਵੇਦਾਂ ਦੀ ਲਿਖਤ ਵਿੱਚ ਕੋਈ ਭਰੋਸੇਯੋਗ ਅੰਤਰੀਵੀ ਗਵਾਹੀ ਇਸ ਬਾਰੇ ਪ੍ਰਾਪਤ ਨਹੀਂ। ਜੇਕਰ ਵੈਦਿਕ ਯੱਗ ਨੂੰ ਭਾਰਤੀ ਦਰਸ਼ਨ ਦਾ ਪ੍ਰਾਚੀਨ ਪਰ ਮੁੱਢਲਾ ਕਾਲ ਮੰਨਿਆ ਜਾਵੇ ਤਾਂ ਇਸ ਤੋਂ ਮਗਰਲਾ ਦੌਰ ਛੇ ਸੌ ਪੂਰਬ ਈਸਵੀ ਤੋਂ ਦੋ ਸੌ ਈਸਵੀ ਇਸ ਦਾ ਮਹਾਕਾਵ ਐਪਿਕ ਕਾਲ ਹੈ, ਜਿਸ ਵਿੱਚ ਰਮਾਇਣ, ਮਹਾਭਾਰਤ ਤੇ ਭਗਵਦ ਗੀਤਾ ਦੀ ਰਚਨਾ ਹੋਈ।
ਇਸੇ ਕਾਲ ਵਿੱਚ ਬੁੱਧ ਮਤ, ਜੈਨ ਮਤ ਤੇ ਧਰਮ ਸ਼ਾਸਤਰਾਂ ਦੇ ਸੰਕਲਨ ਤਿਆਰ ਹੋਏ। ਭਾਰਤੀ ਦਰਸ਼ਨ ਧਾਰਾ ਦਾ ਤੀਸਰਾ ਦੌਰ ਸੂਤਰ ਕਾਲ ਹੈ, ਜੋ ਹੁਣ ਤੋਂ ਲਗਭਗ ਦੋ ਹਜ਼ਾਰ ਸਾਲ ਪਹਿਲਾਂ ਆਰੰਭ ਹੋਇਆ ਤੇ ਜਿਸ ਵਿੱਚ ਖੱਟ ਦਰਸ਼ਨ ਛੇ ਸ਼ਾਸਤਰਾਂ ਦੇ ਮੂਲ ਸੂਤਰ ਲਿਖੇ ਗਏ। ਇਸ ਤੋਂ ਉਪਰੰਤ ਵਿਦਵਤਾ ਦਾ ਦੌਰ ਆਰੰਭ ਹੋਇਆ, ਜੋ ਕਿਸੇ ਨਾ ਕਿਸੇ ਰੂਪ ਵਿੱਚ ਅਜੇ ਤੱਕ ਜਾਰੀ ਹੈ। ਇਸੇ ਦੌਰ ਵਿੱਚ ਸੂਤਰਾਂ ਦੇ ਭਾਸ਼ ਰਚੇ ਗਏ। ਬ੍ਰਹਮ ਸੂਤਰ ਬਾਦਰਾਇਣ ਰਿਸ਼ੀ ਕ੍ਰਿਤ ਮੂਲ ਵੇਦਾਂਤ ਸੂਤਰਾਂ ਦੀ ਰਚਨਾ ਹੈ, ਜਿਸ ਦੇ ਵਿਆਖਿਆ ਦੇ ਵਿੱਚ ਸ਼ੰਕਰਾਚਾਰੀਆ ਸਮੇਤ ਪ੍ਰਸਿੱਧ ਦਰਸ਼ਨ ਵਿਤਾਵਾਂ ਦੇ ਵਿਦਵਾਨਾਂ ਨੇ ਆਪਣੇ ਆਪਣੇ ਭਾਸ਼ ਲਿਖੇ। ਇਹਨਾਂ ਭਾਸ਼ਾਂ ਵਿੱਚੋਂ ਅੱਗੋਂ ਹੋਰ ਵਿਆਖਿਆ ਚੱਲਦੀ ਰਹੀ ਅਤੇ ਇਸ ਤਰ੍ਹਾਂ ਨਵੇਂ ਤੋਂ ਨਵੇਂ ਵਿਚਾਰ ਪ੍ਰਸਤੁਤ ਹੁੰਦੇ ਰਹੇ। ਅਜੋਕੇ ਦੌਰ 'ਚ ਡਾਕਟਰ ਸਰਵਪਾਲੀ ਰਾਧਾਕ੍ਰਿਸ਼ਨ ਵਿਦਵਤਾ ਕਾਲ ਦੇ ਸਿਰਕੱਢ ਪ੍ਰਤੀਨਿਧ ਹਨ, ਜਿਨ੍ਹਾਂ ਨੇ ਭਾਰਤੀ ਦਰਸ਼ਨ ਦੀ ਵਿਆਖਿਆ ਨੂੰ ਆਧੁਨਿਕਤਾ ਦੀ ਪਾਹ ਦੇ ਕੇ ਵਿਸ਼ਾਲ ਪੱਧਰ ਉੱਤੇ ਪਾਠਕਾਂ ਦੇ ਦ੍ਰਿਸ਼ਟੀ ਗੋਚਰ ਕੀਤਾ। ਵੇਦਾਂ ਤੋਂ ਵੇਦਾਂਤ ਅਤੇ ਛੇ ਦਰਸ਼ਨਾਂ ਤੋਂ ਆਧੁਨਿਕ ਵਿਆਖਿਆ ਸਾਹਿਤ ਤੱਕ ਭਾਰਤੀ ਦਰਸ਼ਨ ਦੀ ਇਹ ਵਿਕਾਸ ਲੜੀ ਨਿਰੰਤਰ ਕਾਰਜ ਕਰਦੀ ਆ ਰਹੀ ਹੈ। ਰਿਗਵੇਦ ਦਾ ਪੁਰਸ਼ ਸੂਤ ਸੂਤਕ ਸੂਕਤ ਭਾਵ ਵਿਸ਼ਵ ਸਿਧਾਂਤੀ ਦ੍ਰਿਸ਼ਟੀਕੋਣ ਤੋਂ ਅਤਿਅੰਤ ਮਹੱਤਵਪੂਰਨ ਹੈ। ਇਸ ਵਿੱਚ ਸ੍ਰਿਸ਼ਟੀ ਰਚਨਾ ਦਾ ਕਰਤਾ ਇੱਕ ਸਰਵਵਿਆਪੀ ਸ਼ਕਤੀ ਭਾਵ ਪੁਰਸ਼ ਨੂੰ ਦਰਸਾਇਆ ਗਿਆ ਹੈ। ਇਸ ਦੇ ਵਿਰਾਟ ਰੂਪ ਇਸ ਦੇ ਵਿਰਾਟ ਜਿਸ ਦੇ ਵਿਰਾਟ ਰੂਪ ਦਾ ਵਰਣਨ ਇੱਕ ਇਸ ਸੂਕਤ ਵਿੱਚ ਮਿਲਦਾ ਹੈ। ਇਸ ਮਹਾਸ਼ਕਤੀ ਦੇ ਅੰਗਾਂ ਵਿੱਚੋਂ ਬ੍ਰਾਹਮਣ, ਕਸ਼ੱਤਰੀ, ਵੈਸ਼ ਤੇ ਸ਼ੂਦਰ ਉਤਪੰਨ ਹੋਏ। ਰਿਗਵੇਦ ਦਾ ਇਹ ਕਥਨ ਬਹੁਤ ਪ੍ਰਸਿੱਧ ਹੈ ਕਿ ਪਰਮਾਤਮਾ ਇੱਕੋ ਹੈ, ਚਾਹੇ ਵਿਦਵਾਨ ਲੋਕ ਉਸ ਨੂੰ ਵਿਭਿੰਨ ਰੂਪਾਂ ਵਿੱਚ ਚਿਤਵਦੇ ਹਨ। ਦਾਰਸ਼ਨਿਕ ਮੁੱਲ ਦਾ ਇੱਕ ਹੋਰ ਵਿਚਾਰ ਹੈ ਜੋ ਵੈਦਿਕ ਸਾਹਿਤ ਵਿੱਚੋਂ ਉੱਭਰਿਆ ਰਿਤ ਦਾ ਸੰਕਲਪ ਸੀ, ਜੋ ਸ੍ਰਿਸ਼ਟੀ ਵਿੱਚ ਵਰਤ ਰਹੇ ਨਿਯਮ ਜਾਂ ਕਾਨੂੰਨ ਦਾ ਸੰਕੇਤਕ ਸੀ। ਮਗਰੋਂ ਜਾ ਕੇ ਰਿਤ ਦਾ ਇਹ ਵਿਚਾਰ ਧਰਮ ਦੇ ਸੰਕਲਪ ਵਿੱਚ ਬਦਲ ਗਿਆ। ਵਿਆਪਕ ਨਿਯਮ ਦੇ ਰੂਪ ਵਿੱਚ ਰਿਤ ਕੁਦਰਤ, ਸਮਾਜ, ਰਾਜਨੀਤੀ, ਨੈਤਿਕਤਾ ਸਭ ਪੱਖਾਂ ਉੱਤੇ ਲਾਗੂ ਦੈਵੀ ਪ੍ਰਬੰਧ ਸੀ।
ਉਪਨਿਸ਼ਦਾਂ ਦੀ ਦਾਰਸ਼ਨਿਕਤਾ। ਉਪਨਿਸ਼ਦਾਂ ਉਪਨਿਸ਼ਦਾਂ ਦੀ ਦਾਰਸ਼ਨਿਕਤਾ ਬਾਰੇ ਜੋ ਡਾਕਟਰ ਵਜ਼ੀਰ ਸਿੰਘ ਲਿਖਦਾ ਹੈ ਕਿ ਵੇਦਾਂ ਵਿੱਚ ਭਾਰਤੀ ਦਰਸ਼ਨ ਦੇ ਦੋ ਸਰੋਤ ਬੀਜ ਰੂਪ ਵਿੱਚ ਮੌਜੂਦ ਹਨ ਸਨ, ਪਰ ਦਾਰਸ਼ਨਿਕਤਾ ਦਾ ਯਥਾਰਥ ਪ੍ਰਗਟਾਵਾ ਉਪਨਿਸ਼ਦਾਂ ਵਿੱਚ ਆ ਕੇ ਹੋਇਆ। ਵੇਦਾਂ ਦਾ ਦੂਸਰਾ ਭਾਗ ਬ੍ਰਾਹਮਣ ਗ੍ਰੰਥ ਸਨ, ਜਿਨ੍ਹਾਂ ਵਿੱਚੋਂ ਉਤਪੰਨ ਆਰਣਿਕ ਹੋਂਦ ਵਿੱਚ ਆਏ। ਬ੍ਰਾਹਮਣਾਂ ਵਿੱਚ ਰਸਮਾਂ ਰੀਤਾਂ ਦੀ ਪਾਲਣਾ ਦੇ ਨਿਯਮ ਤੇ ਹਦਾਇਤਾਂ ਅੰਕਿਤ ਹਨ, ਜੋ ਆਰਣਿਕਾਂ ਵਿੱਚ ਰੀਤਾਂ ਦੀ ਚਿੰਨ੍ਹ ਰੂਪ ਵਿਆਖਿਆ ਤੋਂ ਬਿਨਾਂ ਸਮਾਧੀ, ਲਿਵਲੀਨਤਾ ਆਦਿ ਦੇ ਢੰਗ ਨਿਸ਼ਚਿਤ ਕੀਤੇ ਗਏ ਹਨ। ਮੁੱਢਲੀਆਂ ਦਾਰਸ਼ਨਿਕ ਰਚਨਾਵਾਂ ਉਪਨਿਸ਼ਦਾਂ ਨੂੰ ਮੰਨਿਆ ਜਾਂਦਾ ਹੈ, ਜੋ ਗਿਣਤੀ ਵਿੱਚ ਗਿਆਰਾਂ ਸੌ ਅੱਸੀ ਦੱਸੇ ਗਏ ਹਨ, ਪਰ ਸਾਰੇ ਦੇ ਸਾਰੇ ਉਪਲਬਧ ਨਹੀਂ ਹਨ। ਕੇਵਲ ਇੱਕ ਸੌ ਅੱਠ ਉਪਨਿਸ਼ਦ ਵਿਦਵਾਨਾਂ ਨੂੰ ਪ੍ਰਾਪਤ ਹੋਏ, ਜਿਨ੍ਹਾਂ ਉੱਤੇ ਟੀਕਾ ਟਿੱਪਣੀ ਕਰਨੀ ਕੀਤੀ ਗਈ ਹੈ। ਇਹਨਾਂ ਵਿੱਚੋਂ ਮੁੱਖ ਉਪਨਿਸ਼ਦ ਕੇਵਲ ਦਸ ਹਨ। ਨੰਬਰ ਇੱਕ ਈਸ਼ਾਵਾਸਿਆ, ਨੰਬਰ ਦੋ ਕੇਨ, ਨੰਬਰ ਤਿੰਨ ਕੰਠ ਕਠ, ਨੰਬਰ ਚਾਰ ਪ੍ਰਸ਼ਨ, ਨੰਬਰ ਪੰਜ ਮੁੰਡਕ, ਨੰਬਰ ਛੇ ਮਾਂਡੂਕਿਆ, ਨੰਬਰ ਸੱਤ ਤੇਤਰੀਆ, ਨੰਬਰ ਅੱਠ ਐਤਰੀਆ, ਨੰਬਰ ਨੌ ਛੰਦੋਗਿਆ, ਨੰਬਰ ਦਸ ਬ੍ਰਿਹਦਾਰਣਯਕ। ਕਈ ਵਿਦਵਾਨ ਮੁੱਖ ਉਪਨਿਸ਼ਦਾਂ ਦੀ ਗਿਣਤੀ ਤੇਰਾਂ ਦੱਸਦੇ, ਇਹਨਾਂ ਵਿੱਚ ਮੈਤਰੀਆ, ਈਸ਼ ਤੇ ਕੌਸ਼ਿਤਰੀ ਕੌਸ਼ਿਤਕੀਆ ਨੂੰ ਸ਼ਾਮਲ ਕਰਦੇ ਹਨ। ਉਪਨਿਸ਼ਦਾਂ ਨੂੰ ਵੇਦਾਂਤ ਦਾ ਨਾਮ ਵੀ ਦਿੱਤਾ ਗਿਆ ਹੈ, ਜਿਸ ਤੋਂ ਭਾਵ ਹੈ ਵੇਦ ਦਾ ਅੰਤ। ਇਹ ਕੇਵਲ ਵੇਦਾਂ ਦਾ ਅੰਤਲਾ ਭਾਗ ਹੀ ਨਹੀਂ, ਸਗੋਂ ਵੈਦਿਕ ਉਦੇਸ਼ਾਂ ਦੇ ਲਖਾਇਕ ਵੀ ਹਨ। ਸਪਸ਼ਟ ਹੈ ਕਿ ਵੈਦਿਕ ਸਾਹਿਤ ਦੇ ਸਮੁੱਚ ਵਿੱਚ ਚਾਰ ਵੇਦ, ਬ੍ਰਾਹਮਣ, ਆਰਣਿਕ ਅਤੇ ਉਪਨਿਸ਼ਦ ਸ਼ਾਮਲ ਹਨ ਅਤੇ ਇਹ ਚਾਰੇ ਵਰਗ ਇੱਕ ਦੂਸਰੇ ਨਾਲ ਅੰਤਰ ਸੰਬੰਧ ਵਿੱਚ ਜੁੜੇ ਹੋਏ ਹਨ। ਉਪਨਿਸ਼ਦਾਂ ਨੂੰ ਭਾਰਤੀ ਵਿਚਾਰਧਾਰਾ ਤੇ ਸੱਭਿਆਚਾਰ ਦੇ ਸੋਮਿਆਂ ਵਜੋਂ ਸਵੀਕ੍ਰਿਤੀ ਮਿਲੀ ਹੈ। ਇਹ ਗ੍ਰੰਥ ਕਿਸੇ ਇੱਕ ਕਰਤਾ ਦੀ ਕ੍ਰਿਤ ਨਹੀਂ ਹਨ, ਨਾ ਹੀ ਵਿਧੀਬੱਧ ਦਾਰਸ਼ਨਿਕ ਰਚਨਾਵਾਂ ਹਨ। ਇਹਨਾਂ ਦੇ ਲੇਖਕ ਰਹੱਸਵਾਦੀ ਦ੍ਰਿਸ਼ਟੇਤਾ ਹਨ, ਜਿਨ੍ਹਾਂ ਨੇ ਉੱਚਤਮ ਹਕੀਕਤ ਦਾ ਨਿੱਜੀ ਅਨੁਭਵ ਕੀਤਾ ਤੇ ਆਪਣੇ ਵਿਚਾਰਾਂ ਨੂੰ ਕਥਾ, ਕਹਾਣੀ, ਵਾਰਤਾਲਾਪ ਤੇ ਟੋਟਕਿਆਂ ਦੇ ਰੂਪ ਵਿੱਚ ਕਲਮਬੱਧ ਕੀਤਾ। ਉਹਨਾਂ ਦੀ ਲਿਖਣ ਸ਼ੈਲੀ ਕਾਵਿਕ ਹੈ। ਜਿੱਥੇ ਕਾਵਿਕ ਲਿਖੀ ਜਿੱਥੇ ਵਾਰਤਕ ਲਿਖੀ ਹੈ, ਉੱਥੇ ਵੀ ਕਾਵਿਕ ਗੁਣ ਪ੍ਰਤੱਖ ਹੈ। ਕਈ ਥਾਵਾਂ ਤੇ ਚਿੰਨ੍ਹ ਰੂਪੀ ਪ੍ਰਭਾਵ ਦਿੱਤੇ ਹਨ, ਜੋ ਅਰਥ ਨੂੰ ਸਪਸ਼ਟ ਹੋਣ ਵਿੱਚ ਸਹਾਇਤਾ ਨਹੀਂ ਕਰਦੇ ਅਤੇ ਪਾਠ ਵਿੱਚ ਗੁਹਜ ਪੈਦਾ ਕਰਦੇ ਹਨ। ਉਪਨਿਸ਼ਦ ਦਾ ਸ਼ਾਬਦਿਕ ਅਰਥ ਗੁਰੂ ਦੇ ਸਨਮੁਖ ਸ਼ਰਧਾ ਪੂਰਵਕ ਬੈਠਕ ਹੈ, ਜਿਸ ਰਾਹੀਂ ਸ਼ਿਸ਼ ਸਿੱਖਿਆ ਪ੍ਰਾਪਤ ਕਰਦਾ ਸੀ। ਉਸਤਾਦ ਤੇ ਸ਼ਾਗਿਰਦ ਦੀ ਪਰਸਪਰ ਭੇਟ ਤੇ ਗੁਪਤ ਗੋਈ ਦੀ ਵਿਧੀ ਦੇ ਆਧਾਰ ਉੱਤੇ ਇਹਨਾਂ ਅਧਿਆਤਮਕ ਸਿੱਖਿਆਵਾਂ ਨੂੰ ਉਪਨਿਸ਼ਦ ਦਾ ਨਾਮ ਦਿੱਤਾ ਗਿਆ। ਸ਼ਿਸ਼ ਨੂੰ ਗੁਰੂ ਪਾਸੋਂ ਜੋ ਗੁਹਜ ਜਾਂ ਗੁਪਤ ਸੰਕੇਤ ਪ੍ਰਾਪਤ ਹੁੰਦੇ ਸਨ, ਉਹਨਾਂ ਨੂੰ ਗੁੱਝੇ ਆਦੇਸ਼ ਵੀ ਕਿਹਾ ਜਾਂਦਾ ਹੈ। ਇਹ ਪਰਮ ਗੁਹਜ ਹੀ ਉਪਨਿਸ਼ਦਾਂ ਦਾ ਸਾਰ ਹਨ ਤੇ ਗਿਆਨ ਦਾ ਹਨੇਰਾ ਮਿਟਾ ਕੇ ਗਿਆਨ ਰੂਪੀ ਉਜਾਲਾ ਦੇਣ ਦੇ ਸਾਧਨ ਹਨ।
ਉਪਨਿਸ਼ਦਾਂ ਦੇ ਵਿਸ਼ਾ ਵਸਤੂ ਨੂੰ ਤਿੰਨ ਉਪਵਰਗਾਂ ਵਿੱਚ ਰੱਖ ਕੇ ਸਮਝਿਆ ਜਾ ਸਕਦਾ ਹੈ: ਜੀਵ, ਜਗਤ ਤੇ ਬ੍ਰਹਮ। ਮਨੁੱਖੀ ਜੀਵ ਵਿੱਚ ਚੇਤਨਾ ਦਾ ਗੁਣ ਮੌਜੂਦ ਹੈ, ਜੋ ਉਸਦੇ ਮਨ ਤੇ ਬੁੱਧੀ ਦੀ ਕਿਰਿਆ ਰਾਹੀਂ ਵਿਅਕਤ ਹੁੰਦਾ ਹੈ। ਤੈਤਰੀਆ ਉਪਨਿਸ਼ਦ ਵਿੱਚ ਜੀਵਨ ਦੇ ਪੰਜ ਕੋਸ਼ਾਂ ਦੀ ਕੋਸ਼ਾਂ ਦਾ ਸਿਧਾਂਤ ਪ੍ਰਾਪਤ ਹੈ, ਜੋ ਉਸ ਦੀ ਆਤਮਾ ਨੂੰ ਪੜ੍ਹਦਿਆਂ ਹੇਠਾਂ ਕੱਜੀ ਰੱਖਦੇ ਹਨ। ਪਹਿਲਾ ਅੰਨਮय ਕੋਸ਼ ਹੈ, ਜੋ ਸਰੀਰਕ ਨੂੰ ਪਦਾਰਥਕ ਆਧਾਰ ਦਿੰਦਾ ਹੈ ਅਤੇ ਵਿਅਕਤੀ ਨੂੰ ਕਾਰਜ ਕਰਨ ਦੇ ਯੋਗ ਬਣਾਉਂਦਾ ਹੈ। ਦੂਸਰਾ ਪ੍ਰਾਣਮय ਕੋਸ਼ ਹੈ, ਜੋ ਸਵਾਸ ਯੰਤਰ ਦੇ ਰੂਪ ਵਿੱਚ ਵਿਅਕਤੀ ਦੇ ਜੀਵਨ ਦਾ ਆਧਾਰ ਹੈ। ਤੀਸਰਾ ਮਨੋਮय ਕੋਸ਼ ਹੈ, ਜੋ ਅੰਨਮਈ ਤੇ ਪ੍ਰਾਣਮਈ ਪੱਧਰਾਂ ਦੇ ਟਾਕਰੇ ਉੱਤੇ ਵਧੇਰੇ ਸੂਖਮ ਮੰਡਲ ਹੈ। ਇਹ ਚੇਤਨਾ ਦੀ ਪੱਧਰ ਹੈ, ਜਿੱਥੇ ਕਾਮਨਾ, ਤ੍ਰਿਪਤੀ, ਸੁਆਦ, ਸ਼ੰਕਾ ਆਦਿ ਮਾਨਸਿਕ ਕਿਰਿਆਵਾਂ ਵਾਪਰਦੀਆਂ ਹਨ। ਚੌਥਾ ਵਿਗਿਆਨਮय ਕੋਸ਼ ਹੈ, ਜੋ ਮਾਨਸਿਕਤਾ ਦਾ ਉਚੇਰਾ ਭਾਗ ਹੈ। ਇੱਥੇ ਬੌਧਿਕ ਤੇ ਤਾਰਕਿਕ ਕਿਰਿਆ ਵਾਪਰਦੀ ਹੈ, ਮਨੋਰਥਾਂ ਦੀ ਪ੍ਰਾਪਤੀ ਹਿੱਤ ਦਿਸ਼ਾ ਨਿਰਧਾਰਤ ਹੁੰਦੀ ਹੈ ਤੇ ਸਾਹਿਤ, ਕਲਾ, ਦਰਸ਼ਨ ਵਿੱਚ ਰੁਚੀ ਜਾਗਦੀ ਹੈ। ਪੰਜਵਾਂ ਆਨੰਦਮय ਕੋਸ਼ ਹੈ, ਜੋ ਆਤਮਿਕ ਵਿਕਾਸ ਦੀ ਅੰਤਲੀ ਮੰਜ਼ਿਲ ਹੈ ਅਤੇ ਪਹਿਲੇ ਚਾਰ ਕੋਸ਼ਾਂ ਨੂੰ ਪਿੱਛੇ ਛੱਡ ਕੇ ਆਨੰਦ ਵਿੱਚ ਮਗਨਤਾ ਦੀ ਸੂਖਮ ਪੱਧਰ ਅਖਵਾਉਂਦਾ ਹੈ। ਉਪਨਿਸ਼ਦਾਂ ਵਿੱਚ ਪਰਮ ਤੱਤ ਜਾਂ ਪਰਮ ਸਤ ਨੂੰ ਬ੍ਰਹਮ ਦਾ ਨਾਮ ਦੇ ਕੇ ਬ੍ਰਹਮਵਾਦ ਦਾ ਸਿਧਾਂਤ ਪ੍ਰਸਤੁਤ ਕੀਤਾ ਗਿਆ ਹੈ। ਬ੍ਰਹਮ ਨੂੰ ਸਤ ਚਿੱਤ ਆਨੰਦ ਸਰੂਪ ਦਰਸਾਇਆ ਗਿਆ ਹੈ ਅਤੇ ਓਮ ਦਾ ਪ੍ਰਤੀਕ ਮੰਨਿਆ ਹੈ। ਪੂਰਵਵਰਤੀ ਵੈਦਿਕ ਸਾਹਿਤ ਵਿੱਚ ਦੇਵੀ ਦੇਵਤਿਆਂ ਦੀ ਉਪਾਸਨਾ ਕੇਂਦਰੀ ਮਹੱਤਵ ਦਾ ਵਿਸ਼ਾ ਸੀ। ਉਪਨਿਸ਼ਦਾਂ ਅਨੁਸਾਰ ਸਭ ਦੇਵਤੇ ਇੱਕੋ ਇੱਕ ਬ੍ਰਹਮ ਦੀਆਂ ਸ਼ਕਤੀਆਂ ਹਨ। ਬ੍ਰਹਮ ਸਦੀਵੀ ਤੇ ਅਕਸ਼ਰ ਹਸਤੀ ਹੈ, ਜਿਸ ਦਾ ਗਿਆਨ ਪਰਾ ਅਖਵਾਉਂਦਾ ਹੈ ਅਤੇ ਉਪਨਿਸ਼ਦ ਅਨੁਸਾਰ ਹੋਰ ਸਾਰੇ ਗਿਆਨ ਅਪਰਾ ਹਨ, ਜਿਨ੍ਹਾਂ ਵਿੱਚ ਵੇਦਾਂ ਦਾ ਬੋਧ, ਪ੍ਰਪੰਚ, ਵਿਗਿਆਨ ਤੇ ਕਲਾਵਾਂ ਦੀ ਜਾਣਕਾਰੀ ਸ਼ਾਮਲ ਹੈ। ਜੀਵ ਲਈ ਸੰਸਾਰਕ ਵਿੱਦਿਆ ਦੇ ਨਾਲ ਨਾਲ ਪਰਾ ਦਾ ਗਿਆਨ ਪ੍ਰਾਪਤ ਕਰਨਾ ਅਵਸ਼ਕ ਹੈ, ਤਦ ਹੀ ਉਹ ਸੰਸਾਰ ਦੇ ਬੰਧਨਾਂ ਤੋਂ ਮੁਕਤ ਮੁਕਤ ਹੋ ਸਕੇਗਾ। ਅੱਗੇ ਹੈ ਚਾਰਵਾਕ, ਜੈਨ ਤੇ ਬੋਧੀ ਦਰਸ਼ਨ। ਭਾਰਤੀ ਦਰਸ਼ਨ ਧਾਰਾ ਦੇ ਕੁਝ ਤੱਤ ਅਜਿਹੇ ਹਨ ਜੋ ਵੈਦਿਕ ਸਰੋਤਾਂ ਨੂੰ ਆਪਣੇ ਚਿੰਤਨ ਦਾ ਆਧਾਰ ਨਹੀਂ ਬਣਾਉਂਦੇ ਤੇ ਵੇਦਾਂ ਤੋਂ ਸੁਤੰਤਰ ਰੂਪ ਵਿੱਚ ਆਪਣੇ ਵਿਸ਼ਵਾਸ ਤੇ ਸਿਧਾਂਤ ਪ੍ਰਸਤੁਤ ਕਰਦੇ ਹਨ। ਇਹਨਾਂ ਮਤਾਂ ਨੂੰ ਅਕਸਰ ਨਾਸਤਿਕ ਕਿਹਾ ਜਾਂਦਾ ਸੀ, ਜਿਸ ਤੋਂ ਭਾਵ ਸੀ ਵੇਦਾਂ ਦੀ ਅਸਵੀਕ੍ਰਿਤੀ। ਮੁੱਖ ਰੂਪ ਵਿੱਚ ਤਿੰਨ ਦਾਰਸ਼ਨਿਕ ਮਤ ਇਸ ਵਰਗ ਵਿੱਚ ਆਉਂਦੇ ਹਨ: ਚਾਰਵਾਕ, ਜੈਨ ਮਤ ਤੇ ਬੋਧੀ ਮਤ। ਅਗਲੇ ਦੋ ਮਤਾਂ ਨੇ ਮਗਰਲੇ ਦੋ ਮਤਾਂ ਨੇ ਆਪਣੀਆਂ ਧਰਮ ਪ੍ਰਣਾਲੀਆਂ ਵੀ ਵਿਕਸਿਤ ਕੀਤੀਆਂ, ਜਦੋਂ ਕਿ ਚਾਰਵਾਕ ਕਿਸੇ ਧਰਮ ਨਾਲ ਸੰਬੰਧਿਤ ਨਹੀਂ, ਨਿਰੋਲ ਸਿਧਾਂਤਕ ਵਿਚਾਰ ਪ੍ਰਸਤੁਤ ਕਰਦਾ ਹੈ।
ਚਾਰਵਾਕੀ ਸਿਧਾਂਤ ਬਾਰੇ ਆਪਾਂ ਗੱਲ ਕਰਦੇ ਹਾਂ। ਚਾਰਵਾਕੀ ਸਿਧਾਂਤ ਰੀਤੀਵਾਦ ਦਾ ਤੀਬਰ ਵਿਰੋਧ ਕਰਦਾ ਹੈ। ਇਸ ਨੂੰ ਕੋਈ ਸਦਾਚਾਰ ਪ੍ਰਣਾਲੀ ਜਾਂ ਨੈਤਿਕ ਕਦਰ ਕੀਮਤ ਪ੍ਰਵਾਨ ਨਹੀਂ। ਇਹ ਜੱਗ ਮਿੱਠਾ ਇਸ ਦਾ ਮੂਲ ਵਿਸ਼ਵਾਸ ਹੈ, ਜੋ ਇਸ ਨੂੰ ਸੁਖਵਾਦ ਨਾਲ ਸੰਬੰਧਿਤ ਕਰਦਾ ਹੈ। ਜਗਤ ਵਿੱਚ ਕੋਈ ਮਨੋਰਥ ਜਾਂ ਉਦੇਸ਼ ਕਿਰਿਆਸ਼ੀਲ ਨਹੀਂ ਕਿਰਿਆਸ਼ੀਲ ਨਹੀਂ ਜਿਸ ਦੀ ਭਾਲ ਵਿੱਚ ਸਮਾਂ ਗਵਾਇਆ ਜਾਵੇ, ਨਾ ਹੀ ਕੁਦਰਤ ਕਿਸੇ ਨੇਮ ਦੀ ਪਾਬੰਦ ਹੈ। ਚਾਰਵਾਕੀ ਚਿੰਤਕ ਸ਼ੰਕਾਵਾਦੀ ਤੇ ਨਿਰਵਿਗਿਆਨਵਾਦੀ ਹਨ, ਜਿਨ੍ਹਾਂ ਦਾ ਮਤ ਹੈ ਕਿਸੇ ਅਧਿਆਤਮਿਕ ਗਿਆਨ ਦੀ ਪ੍ਰਾਪਤੀ ਦਾ ਯਤਨ ਵਿਅਰਥ ਹੈ ਤੇ ਮਨੁੱਖ ਦਾ ਕੋਈ ਗਿਆਨ ਨਿਸ਼ਚਿਤ ਜਾਂ ਭਰੋਸੇਯੋਗ ਨਹੀਂ। ਜੋ ਜਾਣਕਾਰੀ ਸਾਨੂੰ ਸਧਾਰਨ ਰੂਪ ਵਿੱਚ ਨਿੱਤਾ ਪ੍ਰਤੀ ਜੀਵਨ ਦੇ ਤੱਥਾਂ ਸੰਬੰਧੀ ਮਿਲਦੀ ਹੈ, ਉਹੀ ਗਿਆਨ ਹੈ ਅਤੇ ਆਗਮਨ ਵਿਧੀ ਰਾਹੀਂ ਪ੍ਰਾਪਤ ਅਜਿਹੀ ਜਾਣਕਾਰੀ ਹੀ ਸਾਡੇ ਵਿਸ਼ਵਾਸਾਂ ਦਾ ਆਧਾਰ ਹੈ। ਅਜਿਹੇ ਕੁਝ ਵਿਚਾਰ ਡਾਕਟਰ ਵਜ਼ੀਰ ਸਿੰਘ ਦੇ ਚਾਰਵਾਕ ਫਿਲਾਸਫੀ ਬਾਰੇ ਦਿੱਤੇ ਗਏ ਆ। ਅੱਗੇ ਹੈ ਜੈਨ ਦਰਸ਼ਨ। ਜੈਨ ਦਰਸ਼ਨ ਭਾਰਤ ਦੀ ਅਣਵੈਦਿਕ ਚਿੰਤਾ ਚਿੰਤਨ ਪ੍ਰਣਾਲੀ ਵਿੱਚੋਂ ਅਤੀ ਪ੍ਰਾਚੀਨ ਹੈ, ਜੋ ਪੰਜਵੀਂ ਸਦੀ ਪੂਰਵ ਈਸਵੀ ਵਿੱਚ ਫਲਿਆ ਫੁੱਲਿਆ। ਇਸ ਮਤ ਦਾ ਪਹਿਲਾ ਤੀਰਥ ਤੀਰਥੰਕਰ ਤੇ ਸੰਚਾਲਕ ਰਿਸ਼ਭਦੇਵ ਮੁਨੀ ਸੀ ਤੇ ਅੰਤਲਾ ਭਾਵ ਚੌਵੀਵਾਂ ਤੀਰਥ ਤੀਰਥੰਕਰ ਵਰਧਮਾਨ ਮਹਾਵੀਰ, ਜਿਸ ਨੇ ਇਸ ਮਤ ਨੂੰ ਵਿਧੀਵੱਧ ਵਿਧੀਬੱਧ ਢੰਗ ਨਾਲ ਪ੍ਰਸਤੁਤ ਕੀਤਾ। ਜੈਨ ਚਿੰਤਨ ਅਨੁਸਾਰ ਸੰਸਾਰ ਵਿੱਚ ਜੀਵਨ ਜੀਵ ਚੇਤਨ ਅਤੇ ਅਜੀਵ ਅਚੇਤਨ ਦੋ ਤਰ੍ਹਾਂ ਦੀਆਂ ਹਸਤੀਆਂ ਹਨ। ਮਨੁੱਖ ਜੀਵ ਵਰਗ ਵਿੱਚ ਆਉਂਦਾ ਹੈ, ਪਰ ਉਹ ਸੰਸਾਰਕ ਬੰਧਨਾਂ ਵਿੱਚ ਫਸਿਆ ਹੋਣ ਕਰਕੇ ਆਪਣੀਆਂ ਕੁੱਲ ਸਮਰੱਥਾਵਾਂ ਉਜਾਗਰ ਨਹੀਂ ਕਰ ਸਕਦਾ। ਯਥਾਰਥ ਅਨੇਕ ਮੁਖੀ ਤੇ ਜਟਿਲ ਹੈ, ਜਿਸ ਨੂੰ ਇੱਕੋ ਤਰ੍ਹਾਂ ਨਾਲ ਕਥਨ ਕਰਨਾ ਸੰਭਵ ਨਹੀਂ। ਜੈਨ ਸਿਧਾਂਤ ਨੂੰ ਅਨੇਕਤਾਵਾਦ ਤੇ ਸਯਾਦਵਾਦ ਦੇ ਨਾਮ ਦਿੱਤੇ ਗਏ। ਜੈਨ ਮਤ ਵਿੱਚ ਨੈਤਿਕਤਾ ਨੂੰ ਪ੍ਰਮੁੱਖ ਸਥਾਨ ਮਿਲਿਆ ਹੈ। ਅਹਿੰਸਾ ਅਤੇ ਕਰਮ ਸਿਧਾਂਤ ਇਸ ਦੇ ਕੇਂਦਰੀ ਸੰਕਲਪ ਹਨ। ਇਸ ਦੇ ਤਿੰਨ ਰਤਨ ਸਹੀ ਗਿਆਨ, ਸਹੀ ਵਿਸ਼ਵਾਸ ਤੇ ਸਹੀ ਆਚਰਣ ਮੰਨੇ ਗਏ ਹਨ। ਨਾਲ ਹੀ ਇਸ ਨੇ ਪੰਜ ਪ੍ਰਣ ਨਿਰਧਾਰਨ ਕੀਤੇ ਨਿਰਧਾਰਤ ਕੀਤੇ। ਕਿਸੇ ਨੂੰ ਦੁੱਖ ਨਾ ਪਹੁੰਚਾਓ, ਸੱਚਾਈ ਅਤੇ ਸੱਚਾਈ ਉੱਤੇ ਕਾਇਮ ਰਹੋ, ਲਾਲਚ ਤਿਆਗੋ, ਵਾਸਨਾਵਾਂ ਤੋਂ ਬਚੋ, ਸੰਸਾਰਕ ਵਸਤਾਂ ਤੋਂ ਅਲਿਪਤ ਰਹੋ। ਇਹਨਾਂ ਆਦੇਸ਼ਾਂ ਦੀ ਪਾਲਣਾ ਕਰਦਿਆਂ ਵਿਅਕਤੀ ਬੰਧਨ ਮੁਕਤ ਹੋ ਸਕਦਾ ਹੈ। ਦੇਵਤਿਆਂ ਨੂੰ ਵੀ ਮੁਕਤ ਹੋਣ ਲਈ ਮਨੁੱਖ ਦੇ ਜਨਮ ਵਿੱਚ ਆਉਣਾ ਅਵਸ਼ਕ ਹੈ। ਅੱਗੇ ਗੱਲ ਆ ਜਾਂਦੀ ਹੈ ਬੁੱਧ ਦਰਸ਼ਨ ਦੀ। ਬੁੱਧ ਦਰਸ਼ਨ ਵੀ ਜੈਨ ਮਤ ਵਾਂਗ ਅਵੈਦਿਕ ਹੈ ਤੇ ਢਾਈ ਹਜ਼ਾਰ ਸਾਲ ਪੁਰਾਣਾ ਫਲਸਫਾ ਹੈ। ਇਸ ਨੇ ਭਾਰਤ ਦੀਆਂ ਸੀਮਾਵਾਂ ਤੋਂ ਪਾਰ ਜਾ ਕੇ ਏਸ਼ੀਆ ਹੀ ਨਹੀਂ, ਹੋਰਨਾਂ ਮਹਾਂਦੀਪਾਂ ਵਿੱਚ ਲੋਕਮਨ ਨੂੰ ਪ੍ਰਭਾਵਿਤ ਕੀਤਾ ਤੇ ਇਸ ਦੇ ਸੰਚਾਲਕ ਗੌਤਮ ਬੁੱਧ ਨੇ ਅਨਾਤਮ ਦਾ ਵਿਚਾਰ ਦੇ ਕੇ ਸਦੀਵੀ ਆਤਮਾ ਦੀ ਹੋਂਦ ਵਜੋਂ ਵੱਲੋਂ ਇਨਕਾਰ ਕੀਤਾ। ਇਹ ਤੱਥ ਇਸ ਨੂੰ ਹਿੰਦੂ ਅਤੇ ਜੈਨ ਚਿੰਤਨ ਦੋਹਾਂ ਤੋਂ ਵਖਰਿਆਉਂਦਾ ਹੈ। ਵਿਅਕਤੀ ਦਾ ਆਪਾ, ਸੈਲਫ ਕੋਈ ਸਥਿਰ ਹੋਂਦ ਨਹੀਂ ਜੋ ਵਿਭਿੰਨ ਕਿਰਿਆਵਾਂ ਤੇ ਸਥਿਤੀਆਂ ਵਿੱਚੋਂ ਲੰਘਦੀ ਹੈ, ਸਗੋਂ ਜਿਸ ਨੂੰ ਅਸੀਂ ਆਪਾ ਜਾਂ ਆਤਮਾ ਕਹਿੰਦੇ ਹਾਂ, ਉਹ ਛਿਨ-ਛਿਨ ਵਾਪਰਦੀਆਂ ਘਟਨਾਵਾਂ ਦੇ ਅਨੁਭਵ ਹਨ ਜੋ ਇੱਕ ਲੜੀ ਵਿੱਚ ਪਰੋਚੇ ਜਾਪਦੇ ਹਨ। ਬੁੱਧ ਦੇ ਚਿੰਤਨ ਵਿੱਚ ਛਿੰਨਵਾਦ ਇੱਕ ਹੋਰ ਮਹੱਤਵਪੂਰਨ ਸਿਧਾਂਤ ਹੈ, ਜੋ ਕਿਸੇ ਵੀ ਵਸਤੂ ਜਾਂ ਸੱਤਾ ਦੀ ਸਥਾਈ ਹੋਂਦ ਵਿੱਚੋਂ ਵੱਲੋਂ ਇਨਕਾਰੀ ਹੈ। ਉਸ ਅਨੁਸਾਰ ਪਰਿਵਰਤਨ ਹੀ ਸਭ ਤੋਂ ਵੱਡੀ ਸੱਚਾਈ ਹੈ। ਕੁਝ ਵੀ ਨਿੱਤ ਨਹੀਂ, ਸਭ ਕੁਝ ਅਨਿੱਤ ਹੈ। ਆਤਮਾ ਅਤੇ ਜਗਤ ਦੋਵੇਂ ਨਦੀ ਦੇ ਪ੍ਰਵਾਹ ਵਾਂਗ ਵਹਿੰਦੇ ਚਲੇ ਜਾ ਰਹੇ ਘਟਨਾ ਸਮੂਹ ਹਨ ਜਾਂ ਫਿਰ ਅੱਗ ਦੀ ਲਟ ਵਾਂਗ ਪਲ-ਪਲ ਨਸ਼ਟ ਹੋ ਰਹੇ ਤੱਥ ਹਨ। ਇਸ ਲਈ ਬੋਧੀ ਦਰਸ਼ਨ ਨੂੰ ਪਰਿਵਰਤਨਵਾਦ ਦਾ ਨਾਮ ਦਿੱਤਾ ਗਿਆ ਹੈ। ਮਹਾਤਮਾ ਬੁੱਧ ਦੀ ਵਿਚਾਰਧਾਰਾ ਦਾ ਮੂਲ ਮੁਹਾਵਰਾ ਦੁੱਖ ਹੈ। ਇਸ ਨੇ ਆਪਣੀ ਗੱਲ ਸਰਵਮ ਦੁੱਖਮ ਦੁੱਖਮ ਤੋਂ ਆਰੰਭ ਕੀਤੀ। ਸਾਰੀ ਮਨੁੱਖਤਾ ਦੁੱਖ ਵਿੱਚ ਗਰਸੀ ਹੋਈ ਹੈ, ਪਰ ਇਸ ਬਿਮਾਰੀ ਦਾ ਇਲਾਜ ਸੰਭਵ ਹੈ, ਜੋ ਬੁੱਧ ਨੇ ਅਸ਼ਟ ਮਾਰਗ ਦੇ ਰੂਪ ਵਿੱਚ ਪ੍ਰਸਤੁਤ ਕੀਤਾ। ਇਹ ਮਾਰਗ ਅਜਿਹੀ ਜੀਵਨ ਜਾਚ ਉਲੀਕਦਾ ਹੈ ਜੋ ਅੱਤਵਾਦੀ ਸੋਚਣੀ ਤੋਂ ਤੇ ਕਰਨੀ ਤੋਂ ਬਚਣ ਦੀ ਵਿਧੀ ਹੈ। ਇਹ ਪ੍ਰਵਿਰਤੀ ਤੇ ਨਿਵਰਤੀ ਮਾਰਗਾਂ ਦੇ ਵਿਚਕਾਰ ਮੱਧ ਮਾਰਗ ਹੈ। ਇਹ ਨਾ ਕਾਮਨਾਵਾਂ ਦੇ ਦਮਨ ਦਾ ਤੇ ਨਾ ਹੀ ਇਹਨਾਂ ਦੀ ਬੇਰੋਕ ਤ੍ਰਿਪਤੀ ਦਾ ਵਿਸ਼ਵਾਸੀ ਹੈ। ਇਹ ਸਾਰੇ ਯਤਨ ਦਾ ਉਦੇਸ਼ ਨਿਰਵਾਣ ਦੀ ਪ੍ਰਾਪਤੀ ਹੈ, ਜੋ ਮਨੁੱਖ ਸੰਤਾਪ ਤੋਂ ਮੁਕਤ ਆਨੰਦਿਤ ਅਵਸਥਾ ਹੈ, ਜਿੱਥੇ ਕੋਈ ਤ੍ਰਿਸ਼ਨਾ ਬਾਕੀ ਨਹੀਂ ਰਹਿੰਦੀ, ਸ਼ਾਂਤੀ ਦਾ ਪਸਾਰਾ ਹੋ ਜਾਂਦਾ ਹੈ। ਕਈ ਵਿਆਖਿਆਕਾਰਾਂ ਨੇ ਨਿਰਵਾਣ ਦਾ ਅਰਥ ਵਿਅਕਤੀਗਤ ਜੀਵਨ ਦੀ ਸਮਾਪਤੀ ਕੀਤਾ ਹੈ, ਕਿਉਂਕਿ ਮਨੁੱਖੀ ਹੋਂਦ ਦੀ ਦੁੱਖ ਦਾ ਮੂਲ ਕਾਰਨ ਹੈ ਤੇ ਦੁੱਖਾਂ ਤੋਂ ਨਿਜਾਤ ਵੀ ਇਸ ਦੇ ਅੰਤ ਨਾਲ ਹੀ ਸੰਭਵ ਹੈ। ਬੋਧੀ ਜੀਵਨ ਜਾਂਚ ਵਿੱਚ ਧਿਆਨ ਨੂੰ ਮਹੱਤਵਪੂਰਨ ਸਥਾਨ ਪ੍ਰਾਪਤ ਹੈ, ਜਿਸ ਦੇ ਆਧਾਰ ਉੱਤੇ ਜੈਨ ਬੁੱਧ ਮਤ ਦੀ ਰਚਨਾ ਹੋਈ। ਬੋਧੀ ਚਿੰਤਨ ਧਾਰਾ ਅਨੁਸਾਰ ਹਰ ਹੋਂਦ ਤੇ ਹਸਤੀ ਦਾ ਮੂਲ ਧਨ ਹੈ। ਮਾਨਸਿਕ ਕਿਰਿਆ ਦੇ ਦਵੰਦ ਉੱਤੇ ਵਸੀਕਾਰ ਪਾਉਣ ਲਈ ਇਕਾਗਰ ਚਿੱਤ ਧਿਆਨ ਦੀ ਆਵਸ਼ਕਤਾ ਹੈ। ਇਸੇ ਵਿਧੀ ਰਾਹੀਂ ਗੌਤਮ ਬੁੱਧ ਨੂੰ ਬੋਧ ਪ੍ਰਾਪਤ ਹੋਇਆ ਸੀ। ਜ਼ੈਨ ਮਤ ਨੇ, ਜ਼ੈਨ ਤੋਂ ਭਾਵ ਜ਼ੈਡ ਈ ਐਨ, ਜ਼ੈਨ ਮਤ ਨੇ ਚੀਨ ਅਤੇ ਜਾਪਾਨ ਵਿੱਚ ਚੋਖਾ ਵਿਕਾਸ ਕੀਤਾ ਅਤੇ ਇਸ ਦੇ ਕਈ ਨਵੇਂ ਫਿਰਕੇ ਸਥਾਪਿਤ ਹੋਏ। ਇਸ ਮਤ ਦੇ ਆਧੁਨਿਕ ਚਿੰਤਕਾਂ ਅਨੁਸਾਰ ਜ਼ੈਨ ਹੀ ਅਜੋਕੇ ਸਮਾਜ ਦੀਆਂ ਕੁਰੀਤੀਆਂ ਦੂਰ ਕਰਨ ਦੇ ਸਮਰੱਥ ਹਨ। ਬੁੱਧ ਮਤ ਦਾ ਇਹ ਮਾਨਵਵਾਦੀ ਸੰਦੇਸ਼ ਫਲਸਫੇ, ਜੀਵਨ ਸ਼ੈਲੀ ਤੇ ਸਮਾਧੀ ਦੀ ਤਕਨੀਕ ਦਾ ਹੋਣਹਾਰ ਸੰਯੋਗ ਹੈ। ਤੀਜੀ ਗੱਲ ਜਿਹੜੀ ਆਪਾਂ ਕਰਨੀ ਹੈ ਛੇ ਸ਼ਾਸਤਰ ਭਾਵ ਖੱਟ ਦਰਸ਼ਨ ਦੀ, ਉਹਦੇ ਵਿੱਚ ਵੈਦਿਕ ਸਰੋਤਾਂ ਦੀ ਅਧਿਕਾਰ ਸੰਪੰਨਤਾ ਨੂੰ ਸਵੀਕਾਰ ਕਰਨ ਵਾਲੇ ਆਸਤਵਿਕ ਸ਼ਾਸਤਰਾਂ ਨੂੰ ਛੇ ਦਰਸ਼ਨ ਕਿਹਾ ਜਾਂਦਾ ਹੈ, ਜੋ ਇਸ ਪ੍ਰਕਾਰ ਹੈ। ਪਹਿਲਾ ਹੈ ਸਾਂਖ। ਇਸ ਦਾ ਕਰਤਾ ਕਪਿਲ ਰਿਸ਼ੀ ਹੈ, ਜਿਸ ਨੂੰ ਹਿੰਦੂ ਫਲਸਫੇ ਦਾ ਪਿਤਾਮਾ ਮੰਨਿਆ ਜਾਂਦਾ ਹੈ ਅਤੇ ਜਿਸ ਨੇ ਪੁਰਸ਼ ਤੇ ਪ੍ਰਕਿਰਤੀ ਦੀ ਭਿੰਨਤਾ ਦਰਸਾਈ। ਦੂਜਾ ਹੈ ਯੋਗ, ਪਤੰਜਲੀ ਦਾ ਸ਼ਾਸਤਰ, ਜੋ ਸਿੱਧੇ ਨਿੱਜੀ ਅਨੁਭਵ ਦੁਆਰਾ ਹਕੀਕਤ ਦੀ ਟੋਹ ਲਾਉਣ ਦੀਆਂ ਵਿਧੀਆਂ ਨਿਰਧਾਰਤ ਕਰਦਾ ਹੈ। ਤੀਜਾ ਨਿਆਏ, ਗੌਤਮ ਰਿਸ਼ੀ ਦਾ ਤਰਕ ਸ਼ਾਸਤਰ, ਜੋ ਗਿਆਨ ਪ੍ਰਾਪਤੀ ਹਿੱਤ ਦਲੀਲਕਾਰੀ ਦੀਆਂ ਵਿਧੀਆਂ ਪ੍ਰਸਤੁਤ ਕਰਦਾ ਹੈ। ਚੌਥਾ ਵੈਸ਼ੇਸ਼ਿਕ, ਕਨਾਦ ਦਾ ਅਨੇਕਵਾਦੀ ਫਲਸਫਾ, ਜੋ ਬੁਨਿਆਦੀ ਪ੍ਰਵਰਗਾਂ ਤੇ ਇਹਨਾਂ ਦੇ ਜੋੜ ਤੋੜ ਦੀ ਵਿਚਾਰ ਪ੍ਰਸਤੁਤ ਕਰਦਾ ਹੈ। ਪੰਜਵਾਂ ਮੀਮਾਂਸਾ, ਜੈਮਨੀ ਦਾ ਰੀਤੀਵਾਦੀ ਫਲਸਫਾ। ਛੇਵਾਂ ਵੇਦਾਂਤ, ਬਾਦਰਾਇਣ ਰਿਸ਼ੀ ਦਾ ਬ੍ਰਹਮ ਸਿਧਾਂਤ, ਜਿਸ ਦੀ ਵਿਆਖਿਆ ਵਿੱਚ ਅਦਵੈਤ ਅਤੇ ਹੋਰ ਵੇਦਾਂਤਿਕ ਮਤ ਜਿਹੜੇ ਹੈ ਉਹ ਪ੍ਰਚਲਿਤ ਹੋਏ। ਅੱਗੇ ਅਸੀਂ ਗੱਲ ਕਰਾਂਗੇ ਦਵੈਤਵਾਦ ਦੀ। ਭਾਰਤੀ ਤੇ ਪੱਛਮੀ ਦਰਸ਼ਨ ਪਰੰਪਰਾਵਾਂ ਵਿੱਚ ਦਵੈਤਵਾਦ ਭਾਵ ਡੁਅਲਿਜ਼ਮ ਉਸ ਸਿਧਾਂਤ ਦਾ ਨਾਮ ਹੈ ਜਿਸ ਅਨੁਸਾਰ ਅੰਤਮ ਸੱਤਾ ਇੱਕ ਨਹੀਂ, ਸਗੋਂ ਦੋ ਪਦਾਰਥ ਜਾਂ ਦੋ ਸੱਚਾਈਆਂ ਹਨ ਜੋ ਇੱਕ ਦੂਜੇ ਤੋਂ ਸੁਤੰਤਰ ਹਨ। ਸਧਾਰਨ ਸੂਝ ਜਦੋਂ ਮੈਂ ਤੇ ਤੂੰ, ਸਰੀਰ ਤੇ ਆਤਮਾ, ਮੈਂ ਤੇ ਮੇਰਾ ਰੱਬ ਵਿੱਚ ਅੰਤਰ ਕਰਦੀ ਹੈ ਤਾਂ ਇਹ ਵੀ ਦਵੈਤਵਾਦੀ ਭਾਵਨਾ ਦਾ ਪ੍ਰਗਟਾਵਾ ਹੁੰਦਾ ਹੈ। ਫਿਲਾਸਫੀ ਇਸ ਅੰਤਰ ਨੂੰ ਇੱਕ ਪਾਸੇ ਜਗਤ ਅਤੇ ਜੀਵਾਤਮਾ ਤੇ ਦੂਜੇ ਪਾਸੇ ਉੱਚਤਮ ਹਕੀਕਤ ਵਿਚਕਾਰ ਦਵੰਦ ਸਥਾਪਿਤ ਕਰਕੇ ਦਵੈਤਵਾਦ ਨੂੰ ਸਿਧਾਂਤਕ ਰੂਪ ਦਿੰਦੀ ਹੈ। ਭਾਰਤੀ ਵੇਦਾਂਤਿਕ ਚਿੰਤਨ ਦੀਆਂ ਪ੍ਰਮੁੱਖ ਧਾਰਾਵਾਂ ਵਿੱਚ ਸ਼ੰਕਰਾਚਾਰੀਆ ਦਾ ਅਦਵੈਤਵਾਦ, ਰਾਮਾਨੁਜ ਦਾ ਵਿਸ਼ਿਸ਼ਟ ਅਦਵੈਤ ਅਤੇ ਮਾਧਵ ਦਾ ਦਵੈਤਵਾਦ ਸ਼ਾਮਲ ਹਨ। ਤੇਰ੍ਹਵੀਂ ਸਦੀ ਈਸਵੀ ਵਿੱਚ ਮਾਧਵ ਨੇ ਵੇਦਾਂਤ ਸੂਤਰਾਂ ਦੀ ਵਿਆਖਿਆ ਕਰਦਿਆਂ ਜਗਤ ਤੇ ਈਸ਼ਵਰ ਨੂੰ ਦੋ ਅੰਤਿਮ ਸੱਚਾਈਆਂ ਪ੍ਰਵਾਨ ਕੀਤਾ ਤੇ ਇਹਨਾਂ ਵਿਚਲੇ ਭੇਦ ਨੂੰ ਆਪਣੇ ਚਿੰਤਨ ਦਾ ਧੁਰਾ ਬਣਾਇਆ। ਮਾਧਵ ਨੇ ਜੀਵ ਅਤੇ ਈਸ਼ਵਰ ਵਿੱਚ ਭੇਦ ਕੀਤਾ। ਇੱਕ ਜੀਵ ਦਾ ਦੂਜੇ ਜੀਵ ਨਾਲੋਂ, ਚੇਤੰਨ ਜੀਵ ਦਾ ਅਚੇਤ ਜੜ ਨਾਲੋਂ, ਈਸ਼ਵਰ ਦਾ ਜੜ ਪਦਾਰਥ ਨਾਲੋਂ ਤੇ ਇੱਕ ਜੜ ਵਸਤੂ ਦਾ ਦੂਜੀ ਨਾਲੋਂ ਅੰਤਰ ਦਰਸਾਇਆ। ਉਸਨੇ ਸ਼ੰਕਰ ਅਦਵੈਤ ਦੇ ਅਭੇਦਤਾ ਸਿਧਾਂਤ ਨੂੰ ਰੱਦ ਕੀਤਾ, ਜੋ ਜਗਤ ਨੂੰ ਮਿੱਥਿਆ ਮੰਨਦਾ ਹੈ ਤੇ ਕੇਵਲ ਬ੍ਰਹਮ ਨੂੰ ਇੱਕੋ ਇੱਕ ਅੰਤਿਮ ਯਥਾਰਥ ਚਿਤਵਦਾ ਹੈ। ਅੱਗੇ ਗੱਲ ਆ ਜਾਂਦੀ ਹੈ ਭਾਰਤੀ ਅਧਿਆਤਮਵਾਦ ਦੀ ਪਰੰਪਰਾ। ਵੇਦਾਂਤ ਦੇ ਵਿਭਿੰਨ ਮਤਾਂ ਦੇ ਨੇ ਜੀਵਨ, ਜੀਵ ਤੇ ਬ੍ਰਹਮ ਦੇ ਪਰਸਪਰ ਸੰਬੰਧਾਂ ਦੀ ਵਿਆਖਿਆ ਤੇ ਅੰਤਰਗਤ ਜਿਸ ਅਧਿਆਤਮਵਾਦੀ ਦਰਸ਼ਨ ਦੀ ਵਿਅੰਜਨਾ ਕੀਤੀ ਹੈ, ਉਹ ਭਾਰਤੀ ਚਿੰਤਨ ਦੀ ਸਮੁੱਚੀ ਪਰੰਪਰਾ ਦਾ ਪ੍ਰਤੀਨਿਧ ਹੈ। ਜੇ ਇਸ ਅਧਿਆਤਮਵਾਦ ਦਾ ਇੱਕ ਪ੍ਰਮੁੱਖ ਸਰੂਪ ਭਗਵਤ ਗੀਤਾ ਵਿੱਚ ਉਪਲਬਧ ਹੈ, ਜਿੱਥੇ ਕ੍ਰਿਸ਼ਨ ਪਾਂਡਵਾਂ ਦੇ ਸੂਰਬੀਰ ਅਰਜਨ ਨੂੰ ਸੰਬੋਧਿਤ ਉਪਦੇਸ਼ਾਂ ਰਾਹੀਂ ਈਸ਼ਵਰਵਾਦ, ਨੈਤਿਕ ਕਰਮ, ਗਿਆਨ, ਭਗਤੀ, ਸੰਨਿਆਸ ਤੇ ਅਭੇਦਤਾ ਦੇ ਰਹੱਸਮਈ ਅਰਥ ਉਜਾਗਰ ਕਰਦੇ ਹਨ। ਗੀਤਾ ਦੀ ਸਿੱਖਿਆ ਨੂੰ ਭਾਰਤੀ ਜੀਵਨ ਸ਼ੈਲੀ ਦਾ ਪ੍ਰਮੁੱਖ ਆਧਾਰ ਮੰਨਿਆ ਜਾਂਦਾ ਹੈ। ਮਹਾਤਮਾ ਗਾਂਧੀ ਨੇ ਗੀਤਾ ਨੂੰ ਆਪਣੇ ਆਤਮਿਕ ਮਾਂ ਆਖਿਆ ਹੈ। ਸ਼੍ਰੀ ਅਰਬਿੰਦੋ ਇਸ ਨੂੰ ਵਿਸ਼ਵ ਵਿਆਪੀ ਉਪਦੇਸ਼ ਕਹਿੰਦੇ ਹਨ, ਜਿਸ ਦਾ ਕਰਮਯੋਗ ਬੇਮਿਸਾਲ ਚਿੰਤਨ ਪ੍ਰਣਾਲੀ ਹੈ। ਡਾਕਟਰ ਰਾਧਾ ਕ੍ਰਿਸ਼ਨ ਗੀਤਾ ਨੂੰ ਈਸ਼ਵਰ ਤੇ ਮਨੁੱਖ ਵਿਚਕਾਰ ਇੱਕ ਸੰਵਾਦ ਮੰਨਦੇ ਹਨ। ਗੀਤਾ ਦੇ ਉਪਦੇਸ਼ਾਂ ਵਿੱਚ ਸਵੈ ਸੰਜਮ ਨੂੰ ਅਧਿਕ ਮਹੱਤਤਾ ਮਿਲੀ ਹੈ। ਤਮਸ ਤੇ ਰਜਮ ਰਜਸ ਦੇ ਗੁਣਾਂ ਨੂੰ ਵੀ ਸਵੀਕਾਰ ਕੀਤਾ ਵਿਸਕਾ ਵਿਸਕਾਰ ਵਿੱਚ ਰੱਖ ਕੇ ਵਸੀਕਾਰ ਵਿੱਚ ਰੱਖ ਕੇ ਜੀਵਨ ਜਦੋਂ ਸਾਤਵਿਕ ਗੁਣ ਦੀ ਸੇਧ ਵਿੱਚ ਚੱਲਦਾ ਹੈ ਤਾਂ ਉਹ ਸਥਿਤ ਪ੍ਰਗਿਆ ਦੇ ਸੰਤੁਲਿਤ ਜੀਵਨ ਨੂੰ ਪ੍ਰਾਪਤ ਹੁੰਦਾ ਹੈ। ਇਸ ਆਦਰਸ਼ਕ ਅਵਸਥਾ ਵਿੱਚ ਨਿਸ਼ਕਾਮ ਕਰਮ ਤੇ ਕਰਤੱਵ ਪਾਲਣਾ, ਭਗਤੀ ਭਾਵ ਤੇ ਆਪਾ ਸਮਰਪਣ ਉਸ ਦੀ ਜੀਵਨ ਟੇਕ ਬਣ ਜਾਂਦੇ ਹਨ ਤੇ ਪ੍ਰਭੂ ਪ੍ਰੇਮ ਦਾ ਪਾਤਰ ਹੋ ਕੇ ਉਹ ਮਨੁੱਖ ਮਾਤਰ ਲਈ ਸੇਵਾ ਤੇ ਪ੍ਰੇਮ ਦਾ ਪੁੰਜ ਸਿੱਧ ਹੁੰਦਾ ਹੈ। ਉਪਨਿਸ਼ਦਾਂ ਤੇ ਛੇ ਸ਼ਾਸਤਰਾਂ ਤੋਂ ਛੁੱਟ ਭਾਰਤੀ ਧਰਮ ਦਰਸ਼ਨ ਦੇ ਵਿਕਾਸ ਵਿੱਚ ਜਿਨ੍ਹਾਂ ਚਿੰਤਨ ਪ੍ਰਣਾਲੀਆਂ ਦੀ ਵਰਣਨਯੋਗ ਦੇਣ ਹੈ, ਉਹਨਾਂ ਵਿੱਚ ਤੰਤਰ, ਆਗਮ ਤੇ ਨਿਗਮ ਸ਼ਾਮਲ ਹਨ। ਇਹਨਾਂ ਗ੍ਰੰਥਾਂ ਉੱਤੇ ਆਧਾਰਿਤ ਤਿੰਨ ਮਤ ਪ੍ਰਸਿੱਧ ਹਨ: ਸ਼ੈਵ, ਸ਼ਾਕਤ, ਵੈਸ਼ਨਵ, ਜੋ ਕਰਮਵਾਰ ਸ਼ਿਵ, ਸ਼ਕਤੀ ਭਾਵ ਦੁਰਗਾ ਤੇ ਵਿਸ਼ਨੂੰ ਦੇ ਪੈਰੋਕਾਰਾਂ ਦੇ ਮਤ ਹਨ। ਇਹਨਾਂ ਤੋਂ ਬਿਨਾਂ ਕਸ਼ਮੀਰ ਸ਼ੈਵ ਮਤ ਦਾ ਆਦਰਸ਼ਕ ਏਕਵਾਦ ਵੀ ਪ੍ਰਚਲਿਤ ਹੋਇਆ, ਜੋ ਅੰਤਿਮ ਹਕੀਕਤ ਦੇ ਅਗੋਚਰ ਤੇ ਵਿਆਪਕ ਪੱਖਾਂ ਦਾ ਉਲੇਖ ਕਰਦਾ ਹੈ। ਭਾਰਤ ਵਿੱਚ ਇਸਲਾਮ ਦੇ ਪ੍ਰਵੇਸ਼ ਉਪਰੰਤ ਸੂਫੀ ਰਹੱਸਵਾਦ ਦਾ ਪ੍ਰਭਾਵ ਜ਼ੋਰ ਪਕੜ ਗਿਆ। ਮੱਧ ਮੱਧਕਾਲੀਨ ਭਗਤੀ ਲਹਿਰ ਦੇ ਸੰਤ ਮਤ ਦੀ ਵਿਚਾਰਧਾਰਾ ਉੱਤੇ ਕਿਸੇ ਹੱਦ ਤੱਕ ਸੂਫੀਆਨਾ ਰੰਗਤ ਵੇਖਣ ਵਿੱਚ ਆਉਂਦੀ ਹੈ। ਅੱਗੇ ਹੈ, ਸੋਲ੍ਹਵੀਂ ਤੇ ਸਤਾਰ੍ਹਵੀਂ ਸਦੀ ਦੇ ਦੌਰਾਨ ਗੁਰੂ ਨਾਨਕ ਦੇਵ ਅਤੇ ਉਹਨਾਂ ਦੇ ਉੱਤਰਾਧਿਕਾਰੀ ਗੁਰੂ ਸਾਹਿਬਾਨਾਂ ਨੇ ਆਪਣੀ ਬਾਣੀ ਵਿੱਚ ਮਨੁੱਖੀ ਜੀਵਨ ਨੂੰ ਜੋ ਸੇਧ ਦਿੱਤੀ ਹੈ, ਉਸ ਦੀ ਵਿਆਖਿਆ ਭਾਰਤੀ ਦਰਸ਼ਨ ਵਿੱਚ ਨਿੱਗਰ ਵਾਧਾ ਕਰਦੀ ਹੈ। ਇਸ ਨੈਤਿਕ ਅਧਿਆਤਮਿਕ ਚਿੰਤਨ ਵਿੱਚ ਉਪਰਾਮਤਾ ਤੇ ਸੰਨਿਆਸ ਦੀ ਬਜਾਏ ਗ੍ਰਸਥ ਵਿੱਚ ਨਿਰਲੇਪਤਾ ਦੇ ਜੀਵਨ ਉੱਤੇ ਜ਼ਿਆਦਾ ਬਲ ਹੈ ਤੇ ਜੀਵਨ ਮੁਕਤ ਵਿਅਕਤੀ ਨੂੰ ਬ੍ਰਹਮ ਗਿਆਨੀ, ਗੁਰਮੁਖ ਤੇ ਸਚਿਆਰ ਦੇ ਰੂਪ ਵਿੱਚ ਦਰਸਾਇਆ ਗਿਆ ਹੈ। ਅਕਾਲ ਸਿਰਫ ਫਲਸਫੇ ਦੀ ਇੱਕੋ ਇੱਕ ਉੱਚਤਮ ਹਕੀਕਤ ਹੈ, ਜਿਸ ਨੂੰ ਗੁਰੂ ਅਰਜਨ ਦੇਵ ਜੀ ਇਹ ਪੰਕਤੀ ਸਪਸ਼ਟ ਰੂਪ ਵਿੱਚ ਕਥਨ ਕਰਦੀ ਹੈ: ਸਰਗੁਣ ਨਿਰਗੁਣ ਨਿਰੰਕਾਰ ਸੁਨ ਸਮਾਧੀ ਆਪ। ਜਗਤ ਰਚਨਾ ਸਿੱਖ ਫਲਸਫੇ ਅਨੁਸਾਰ ਨਾ ਅਨਾਦਿ ਹੈ ਨਾ ਸਦੀਵੀ। ਕਰਤਾ ਆਪਣੀ ਸਿਰਜਣਾ ਵਿੱਚ ਵਿਆਪਕ ਹੈ, ਜੀਵ ਵਿਸਮਾਦਕ ਹੋ ਉੱਠਦਾ ਹੈ ਤੇ ਪ੍ਰਭੂ ਦੇ ਗੁਣ ਗਾਇਨ ਕਰਦਾ ਹੈ। ਸਮੁੱਚੀ ਕਾਇਨਾਤ ਅਤੇ ਮਨੁੱਖਤਾ ਵਿੱਚ ਉਸ ਨੂੰ ਕਰਤਾਰ ਦੇ ਦਰਸ਼ਨ ਹੁੰਦੇ ਹਨ ਅਤੇ ਉਹ ਮਾਨਸ ਕੀ ਜਾਤ ਸਭੈ ਏਕੇ ਪਹਿਚਾਨਬੋ ਦਾ ਕਾਇਲ ਹੋ ਜਾਂਦਾ ਹੈ। ਸਿੱਖ ਦਰਸ਼ਨ ਵਿੱਚ ਮਨੁੱਖੀ ਕਰਮ ਤੇ ਦੈਵੀ ਮਿਹਰ ਦੇ ਸੰਕਲਪਾਂ ਦਾ ਸੰਯੋਗ ਪ੍ਰਾਪਤ ਹੈ। ਪ੍ਰਸਾਦ ਭਾਵ ਕਿਰਪਾ ਦਾ ਵਿਚਾਰ ਭਾਰਤੀ ਪਰੰਪਰਾ ਵਿੱਚ ਕੇਵਲ ਸੰਕੇਤ ਮਾਤਰ ਵਰਤੋਂ ਵਿੱਚ ਆਇਆ ਹੈ, ਕਿਉਂਕਿ ਕਰਮ ਸਿਧਾਂਤ ਦਾ ਬੋਲਬਾਲਾ ਹੋਣ ਕਾਰਨ ਕਿਰਪਾ ਨੂੰ ਵਿਸ਼ੇਸ਼ ਸਥਾਨ ਨਹੀਂ ਮਿਲ ਸਕਿਆ। ਸਿੱਖ ਚਿੰਤਨ ਨੇ ਦੈਵੀ ਮਿਹਰ ਨੂੰ ਪ੍ਰਮੁੱਖਤਾ ਤੇ ਦੇ ਕੇ ਨਰੋਈ ਅਧਿਆਤਮਿਕ ਸੇਧ ਕਾਇਮ ਕੀਤੀ। ਕਰਮ ਦੇ ਅਰਥ ਵਿੱਚ ਕਿਰਿਆਸ਼ੀਲਤਾ ਦੇ ਗੁਣ ਦੀ ਮਹੱਤਤਾ ਦਰਸਾ ਕੇ ਸੰਸਾਰਕ ਜੀਵਨ ਨੂੰ ਉੱਦਮ, ਦਲੇਰੀ ਤੇ ਮਿਲਵਰਤਨ ਦੀ ਭਾਵਨਾ ਨਾਲ ਬਤੀਤ ਕਰਨ ਉੱਤੇ ਬਲ ਦਿੱਤਾ। ਮਨੁੱਖ ਮਾਤਰ ਪ੍ਰਤੀ ਪ੍ਰੇਮ, ਸੇਵਾ ਭਾਵ ਅਤੇ ਪ੍ਰਭੂ ਦੇ ਸਰਵਣ ਵਿੱਚ ਲਿਵਲੀਨਤਾ ਸਿੱਖ ਜੀਵਨ ਜਾਚ ਦਾ ਧੁਰੇ ਮੰਨੇ ਗਏ। ਰਾਗ ਅਤੇ ਕਾਵਿ ਦੇ ਸੰਯੋਗ ਨੇ ਸਿੱਖ ਸੱਭਿਆਚਾਰ ਨੂੰ ਸੁਹਜਾਤਮਕ ਸੇਧ ਪ੍ਰਦਾਨ ਕੀਤੀ। ਉੱਨੀਵੀਂ ਤੇ ਵੀਹਵੀਂ ਸਦੀ ਵਿੱਚ ਪੱਛਮੀ ਚਿੰਤਨ ਦੇ ਪ੍ਰਭਾਵਾਂ ਅਧੀਨ ਨਵੀਂ ਕਈ ਨਵੀਨ ਤੱਤ ਭਾਰਤੀ ਦਰਸ਼ਨ ਵਿੱਚ ਸੰਮਿਲਿਤ ਹੁੰਦੇ ਹਨ, ਜਿਨ੍ਹਾਂ ਵਿੱਚ ਵਿਕਾਸਵਾਦ, ਗਿਆਨ ਸਿਧਾਂਤੀ ਵਿਧੀਆਂ, ਮਨੁੱਖੀ ਸੁਤੰਤਰਤਾ ਤੇ ਸੰਭਵ ਸ਼ਕਤੀਆਂ, ਤੁਲਨਾਤਮਕ ਅਧਿਐਨ ਆਦਿਕ ਸ਼ਾਮਲ ਹਨ। ਯੋਗ ਦੇ ਭਾਰਤੀ ਸੰਕਲਪ ਨੇ ਨਵੀਆਂ ਦਿਸ਼ਾਵਾਂ ਗ੍ਰਹਿਣ ਕੀਤੀਆਂ। ਸ਼੍ਰੀ ਅਰਬਿੰਦੋ ਨੇ ਯੋਗ ਤੇ ਵਿਕਾਸ ਸਿਧਾਂਤ ਦੇ ਸੁਮੇਲ ਰਾਹੀਂ ਅਧਿਆਤਮਿਕ ਜੀਵਨ ਦੀਆਂ ਉਚੇਰੀਆਂ ਪੱਧਰਾਂ ਨਿਰਧਾਰਤ ਕੀਤੀਆਂ। ਉਸ ਦੇ ਫਲਸਫੇ ਵਿੱਚ ਸਾਧਕ ਨੂੰ ਪੂਰਨਤਾ ਦੀ ਸੇਧ ਵਿੱਚ ਵਿਕਸਿਤ ਹੋਇਆ ਦਰਸਾਇਆ ਗਿਆ ਹੈ, ਪਰ ਮਨੁੱਖੀ ਚੇਤਨਾ ਤੇ ਬੁੱਧੀ ਸੀਮਿਤ ਹੋਣ ਦੇ ਨਾਤੇ ਅਸੀਮ ਤੇ ਸਰਬ ਸੰਪੂਰਨ ਦਾ ਪੂਰਾ ਥਾਹ ਨਹੀਂ ਪਾ ਸਕਦੀਆਂ। ਡਾਕਟਰ ਸਰਵਪੱਲੀ ਰਾਧਾਕ੍ਰਿਸ਼ਨਨ ਨੇ ਭਾਰਤੀ ਚਿੰਤਨ ਦੀ ਪਰੰਪਰਾ ਨੂੰ ਸਮਕਾਲੀ ਦਾਰਸ਼ਨਿਕਾਂ ਨਾਲ ਜੋੜ ਕੇ ਇਸ ਦੀ ਪੁਨਰ ਪੁਨਰ ਵਿਆਖਿਆ ਪ੍ਰਸਤੁਤ ਕੀਤੀ। ਉਸਨੇ ਧਾਰਨਾਵਾਦ, ਆਦਰਸ਼ਵਾਦ ਦੀਆਂ ਵਿਭਿੰਨ ਪਰਤਾਂ ਉਜਾਗਰ ਕਰਕੇ ਇਸ ਨੂੰ ਪੂਰਬ ਅਤੇ ਪੱਛਮ ਦਾ ਸਾਂਝਾ ਫਲਸਫਾ ਬਣਾ ਕੇ ਪੇਸ਼ ਕੀਤਾ। ਇਸ ਤੇ ਉਸਨੇ ਅਦਵੈਤ ਮਤ ਵਿਚਲੇ ਮਾਇਆ ਦੇ ਸੰਕਲਪ ਦੀ ਨਵੀਂ ਵਿਆਖਿਆ ਦੇ ਕੇ ਇਸ ਨੂੰ ਵਿਸ਼ਵਮਈ ਭੁਲੇਖੇ ਦੇ ਅਰਥ ਤੋਂ ਮੁਕਤ ਕੀਤਾ ਤੇ ਮਾਇਆ ਨੂੰ ਮਨੁੱਖੀ ਮਨ ਦੀ ਨਿਰਬਲਤਾ ਤੇ ਅਪਲਗਤਾ ਦੇ ਅਰਥਾਂ ਵਿੱਚ ਦਰਸਾਇਆ ਹੈ। ਸਮਕਾਲੀ ਦੌਰ ਵਿੱਚ ਭਾਰਤੀ ਦਰਸ਼ਨ ਧਾਰਾ ਨੂੰ ਪ੍ਰਫੁੱਲਿਤ ਕਰਨ ਵਾਲੇ ਹੋਰਨਾਂ ਚਿੰਤਕਾਂ 'ਚ ਰਵਿੰਦਰਾਨਾਥ ਟੈਗੋਰ, ਮਹਾਤਮਾ ਗਾਂਧੀ, ਕੇ ਸੀ ਭੱਟਾਚਾਰੀਆ, ਸਵਾਮੀ ਵਿਵੇਕਾਨੰਦ, ਜੇ ਕ੍ਰਿਸ਼ਨਾ ਮੂਰਤੀ ਤੇ ਮੁਹੰਮਦ ਇਕਬਾਲ ਦੇ ਨਾਮ ਵਰਣਨਯੋਗ ਹਨ। ਇਹਨਾਂ ਨੇ ਤੱਤ ਮੀਮਾਂਸਾ, ਗਿਆਨ ਸਿਧਾਂਤ, ਕੀਮਤ ਸਿਧਾਂਤ, ਮਾਨਵਵਾਦ, ਨੈਤਿਕਤਾ, ਧਰਮ ਦਰਸ਼ਨ, ਰਹੱਸਵਾਦ ਆਦਿ ਖੇਤਰਾਂ ਨੂੰ ਆਪਣੀ ਭਰਪੂਰ ਦੇਣ ਰਾਹੀਂ ਅਮੀਰ ਕੀਤਾ ਹੈ ਤੇ ਪੂਰਬ ਤੇ ਪੱਛਮ ਦੇ ਸਮੁੱਚੇ ਬੁੱਧੀਜੀਵੀ ਵਰਗ ਦੀ ਭਾਰਤੀ ਚਿੰਤਨ ਨਾਲ ਸਾਂਝ ਪਵਾਈ ਹੈ। ਵੈਦਿਕ ਕਾਲ ਤੋਂ ਲੈ ਕੇ ਵੀਹਵੀਂ ਸਦੀ ਤੱਕ ਨਿਰੰਤਰ ਚਲੀ ਆ ਰਹੀ ਭਾਰਤੀ ਚਿੰਤਨ ਧਾਰਾ ਨੇ ਅਨੇਕ ਦਾਰਸ਼ਨਿਕ ਉਡਾਰੀਆਂ ਲਾਈਆਂ ਤੇ ਅਧਿਆਤਮਕ ਉਚਾਈਆਂ ਛੂਹੀਆਂ ਹਨ, ਜਿਨ੍ਹਾਂ ਦਾ ਗੰਭੀਰ ਅਧਿਐਨ ਭਵਿੱਖ ਦੀਆਂ ਪੀੜ੍ਹੀਆਂ ਨੂੰ ਕਦਰਾਂ ਕੀਮਤਾਂ ਦੀ ਨਰੋਈ ਸੇਧ ਦੇਣ ਦੇ ਸਮਰੱਥ ਹੈ। ਇਹ ਸੀ ਗੁਰਮਤਿ ਕਾਵਿ ਦਾ ਦਾਰਸ਼ਨਿਕ ਪਿਛੋਕੜ, ਜੋ ਕਿ ਗੁਰਮਤਿ ਕਾਵਿ ਸਿਧਾਂਤ ਪੁਸਤਕ ਦੇ ਪਹਿਲੇ ਲੇਖ 'ਚ ਡਾਕਟਰ ਵਜ਼ੀਰ ਸਿੰਘ ਹੋਰਾਂ ਨੇ ਜੋ ਵਿਚਾਰ ਦਿੱਤੇ, ਉਹਨਾਂ ਨੂੰ ਤੁਹਾਡੇ ਨਾਲ ਸਾਂਝਾ ਕੀਤਾ ਗਿਆ। ਬਹੁਤ ਬਹੁਤ ਧੰਨਵਾਦ।